ਦੇਖੋ, ਇਹ ਤਾਂ ਬਹੁਤ ਵਧੀਆ ਇੱਕ ਇਤਿਹਾਸ ਦੀ ਇੱਕ ਐਸੀ ਚੀਜ਼ ਸੀ ਜਿਹੜੀ ਲੁਕੀ ਹੋਈ ਸੀ। ਬਹੁਤ ਵੱਡਾ ਇਤਿਹਾਸ ਹੈ। I think ਬਹੁਤ ਆਪਣੇ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਜੋ ਇਹ ਚੀਜ਼ ਹੈਗੀ ਹੈ ਨਾ। ਸੋ ਬੀਬੀ ਰਜਨੀ ਵਰਗੀਆਂ ਮਹਾਨ ਸ਼ਖਸੀਅਤਾਂ ਹਨਾ ਇਸ ਤਰ੍ਹਾਂ ਦੀਆਂ ਪੈਦਾ ਹੋਈਆਂ ਇਸ ਪੰਜਾਬ ਦੀ ਧਰਤੀ ਤੇ, ਜਿਨਨੇ ਆਪਣੇ ਮਤਲਬ ਅਸੂਲਾਂ ਤੇ ਚੱਲਣ ਲਈ, ਉਸ ਪਰਮਾਤਮਾ ਨੂੰ ਮੰਨਣ ਵਾਸਤੇ ਨਾ ਜਾਣੇ ਕੀ ਕੁਝ ਕਰ ਦਿੱਤਾ, ਤਖਤੋ ਤਾਜ ਨੂੰ ਛੱਡਤਾ। ਨਹੀਂ ਨਹੀਂ, ਦੇਖੋ, ਇਤਿਹਾਸ ਨੂੰ ਤੁਸੀਂ ਝੂਠਾ ਸਾਬਿਤ ਕਰ ਹੀ ਨਹੀਂ ਸਕਦੇ। ਇਹ ਤਾਂ ਗੁਰੂ ਮਹਾਰਾਜ ਆਪਣੇ ਅਕਾਲ ਪੁਰਖ ਵਾਹਿਗੁਰੂ ਨੇ ਉਦੋਂ ਤੋਂ ਹੀ ਇਹ ਰਚਨਾ ਰਚਾਈ ਹੋਈ ਹੈ। ਹੁਣ
ਤੁਸੀਂ ਅਕਸਰ ਹਰ ਇੱਕ ਫਿਲਮ ਦੇ ਵਿੱਚ ਕਈ ਕਿਰਦਾਰਾਂ ਦੇ ਵਿੱਚ ਸਾਨੂੰ ਦੇਖਦੇ ਹੁੰਦੇ ਹੋ, ਜ਼ਿਆਦਾਤਰ ਅਸੀਂ ਵਿਲਨ 'ਚ ਵੀ ਦੇਖਿਆ ਤੁਹਾਨੂੰ। ਅ, ਪਿੱਛੇ ਤੁਹਾਡੀ ਫਿਲਮ ਆਈ ਸੀ ਅ, ਹਾਂ, ਉਹਦੇ 'ਚ ਤੇ ਰਜਨੀ, ਅਮ, ਅਸੀਂ ਇਹਨੂੰ ਫਿਲਮ ਕਹੀਏ ਜਾਂ ਇੱਕ ਇਤਿਹਾਸ ਕਹੀਏ ਜਾਂ ਮੈਸੇਜ ਅਸੀਂ ਕਹੀਏ ਵੀ ਇੱਕ ਮੈਸੇਜ ਚੀਜ਼ ਹੈ, ਫੁੱਲ ਚੀਜ਼ ਹੈਗੀ ਹੈ।
ਦੇਖੋ, ਇਹ ਤਾਂ ਬਹੁਤ ਵਧੀਆ ਇੱਕ ਇਤਿਹਾਸ ਦੀ ਇੱਕ ਐਸੀ ਚੀਜ਼ ਸੀ ਜਿਹੜੀ ਲੁਕੀ ਹੋਈ ਸੀ। ਸੋ ਮੈਂ ਸਾਡੇ ਪ੍ਰੋਡਿਊਸਰ ਜਿਹੜੇ ਇਸ ਫਿਲਮ ਦੇ ਹੈਗੇ ਨੇ, ਮਿਸਟਰ ਪਿੰਕੀ, ਉਹਨਾਂ ਨੂੰ ਮੁਬਾਰਕਬਾਦ ਦੇਣਾ ਨੇ ਕਿ ਉਹਨਾਂ ਨੇ ਇੱਕ ਐਸਾ ਸਬਜੈਕਟ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਨਾ। ਬਹੁਤ ਵੱਡਾ ਇਤਿਹਾਸ ਹੈ। I think ਬਹੁਤ ਆਪਣੇ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਜੋ ਇਹ ਚੀਜ਼ ਹੈਗੀ ਹੈ ਨਾ। ਸੋ ਬੀਬੀ ਰਜਨੀ ਵਰਗੀਆਂ ਮਹਾਨ ਸ਼ਖਸੀਅਤਾਂ ਹਨਾ ਇਸ ਤਰ੍ਹਾਂ ਦੀਆਂ ਪੈਦਾ ਹੋਈਆਂ ਇਸ ਪੰਜਾਬ ਦੀ ਧਰਤੀ ਤੇ, ਜਿਨਨੇ ਆਪਣੇ ਮਤਲਬ ਅਸੂਲਾਂ ਤੇ ਚੱਲਣ ਲਈ, ਉਸ ਪਰਮਾਤਮਾ ਨੂੰ ਮੰਨਣ ਵਾਸਤੇ ਨਾ ਜਾਣੇ ਕੀ ਕੁਝ ਕਰ ਦਿੱਤਾ, ਤਖਤੋ ਤਾਜ ਨੂੰ ਛੱਡਤਾ।
ਮੇਰੇ ਹਿਸਾਬ ਨਾਲ ਪੰਜਾਬੀ ਤੋਂ ਵੱਧ ਸਬਰ ਵਾਲਾ ਬੰਦਾ ਹੀ ਨਹੀਂ ਕੋਈ ਹੋਣਾ ਵੀ ਚੱਲ ਕਿਸੇ ਰੂਪ ਜਿਵੇਂ ਬੀਬੀ ਰਜਨੀ ਰੂਪ ਵਿੱਚ ਪੰਜਾਬੀ ਅੱਗੇ ਆਏ, ਮਤਲਬ ਇੱਕ ਪੰਜਾਬੀ ਕੁੜੀ ਬੀਬੀ ਰਜਨੀ ਦਾ ਅਸੀਂ ਰੋਲ ਵੀ ਕਹਿ ਦਈਏ ਜਾਂ ਅਸੀਂ ਪੁਰਾਣੀ ਬੀਬੀ ਰਜਨੀ ਦੀ ਗੱਲ ਕਰੀਏ, ਇੰਨਾ ਵੱਡਾ ਸਬਰ ਵੀ ਸ਼ਾਇਦ ਪੰਜਾਬੀਆਂ ਦੇ ਖਿੱਤੇ ਇਹ ਚੀਜ਼ਾਂ ਮਤਲਬ ਇਤਿਹਾਸ ਹੈਗਾ।
ਨਹੀਂ ਨਹੀਂ, ਦੇਖੋ, ਇਤਿਹਾਸ ਨੂੰ ਤੁਸੀਂ ਝੂਠਾ ਸਾਬਿਤ ਕਰ ਹੀ ਨਹੀਂ ਸਕਦੇ। ਇਹ ਤਾਂ ਗੁਰੂ ਮਹਾਰਾਜ ਆਪਣੇ ਅਕਾਲ ਪੁਰਖ ਵਾਹਿਗੁਰੂ ਨੇ ਉਦੋਂ ਤੋਂ ਹੀ ਇਹ ਰਚਨਾ ਰਚਾਈ ਹੋਈ ਹੈ। ਹੁਣ ਦੇਖੋ, ਆਪਾਂ ਨੂੰ ਕਹਿ ਰਹੇ ਸੀ, ਦੇਖੋ, ਮੈਂ ਜ਼ਿਆਦਾ ਵੈਸੇ ਗੱਲਾਂ ਨਹੀਂ ਕਰ ਪਾ ਸਕਦਾ ਕਿਉਂਕਿ ਸਬਜੈਕਟ ਬਹੁਤ ਵੱਡਾ ਔਰ ਮੇਰੇ ਅਲਫਾਜ਼ ਬਹੁਤ ਘੱਟ ਨੇ, ਪਰ ਮੈਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰੇ ਪੰਜਾਬੀਆਂ ਨੂੰ ਇਹ ਅਪੀਲ ਜ਼ਰੂਰ ਕਰਾਂਗਾ ਕਿ ਅਗਰ ਤੁਸੀਂ ਆਪਣੀ ਫੈਮਿਲੀ ਨਾਲ ਇਹ ਪਿਕਚਰ ਦੇਖੋਗੇ, ਤੁਹਾਨੂੰ ਜ਼ਿਆਦਾ ਕੁਝ ਬਹੁਤ ਜ਼ਿਆਦਾ ਪੜ੍ਹਨ ਦੀ ਲੋੜ ਨਹੀਂ। ਇਹ ਫਿਲਮ ਦੇਖ ਕੇ ਹੀ ਤੁਹਾਨੂੰ ਇਹ ਸਮਝ ਜਾਓਗੇ ਕਿ ਦੋ ਢਾਈ ਘੰਟਿਆਂ ਦੇ ਵਿੱਚ ਵੀ ਕੁਝ ਨਾ ਕੁਝ ਸਿੱਖ ਕੇ ਆਓਗੇ। ਮੇਰੇ ਕਹਿਣ ਦੀ ਲੋੜ ਵੀ ਨਹੀਂ ਪੈਣੀ, ਤੁਸੀਂ ਆਪੇ ਹੀ ਸਿੱਖ ਲੈਣਾ ਕਿ ਆਪਾਂ ਤਾਂ ਆਪ ਇੱਥੋਂ ਸਿੱਖ ਕੇ ਆਏ ਕਿ ਤੇਰਾ ਭਾਣਾ ਮੀਠਾ ਲਾਗੇ, ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ, ਉਹਦੇ ਹੁਕਮ ਦੇ ਅੰਦਰ ਰਹਿਣਾ ਚਾਹੀਦਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਹ ਫਿਲਮ ਜ਼ਰੂਰ ਦੇਖਣ ਔਰ ਅਮਰ ਹੰਡਲ ਸਾਹਿਬ ਦੀ ਡਾਇਰੈਕਸ਼ਨ, ਕਿਆ ਬਾਤ ਹੈ, ਕਿਆ ਬਾ ਕਮਾਲ। ਅਗਰ ਉਹਨਾਂ ਨੇ ਵਾਰਨਿੰਗ 'ਚ ਝੰਡੇ, ਦੇਖੋ, ਇਹ ਤਾਂ ਬਹੁਤ ਵਧੀਆ ਇੱਕ ਇਤਿਹਾਸ ਦੀ ਇੱਕ ਐਸੀ ਚੀਜ਼ ਸੀ ਜਿਹੜੀ ਲੁਕੀ ਹੋਈ ਸੀ। ਬਹੁਤ ਵੱਡਾ ਇਤਿਹਾਸ ਹੈ। I think ਬਹੁਤ ਆਪਣੇ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਜੋ ਇਹ ਚੀਜ਼ ਹੈਗੀ ਹੈ ਨਾ। ਸੋ ਬੀਬੀ ਰਜਨੀ ਵਰਗੀਆਂ ਮਹਾਨ ਸ਼ਖਸੀਅਤਾਂ ਹਨਾ ਇਸ ਤਰ੍ਹਾਂ ਦੀਆਂ ਪੈਦਾ ਹੋਈਆਂ ਇਸ ਪੰਜਾਬ ਦੀ ਧਰਤੀ ਤੇ, ਜਿਨਨੇ ਆਪਣੇ ਮਤਲਬ ਅਸੂਲਾਂ ਤੇ ਚੱਲਣ ਲਈ, ਉਸ ਪਰਮਾਤਮਾ ਨੂੰ ਮੰਨਣ ਵਾਸਤੇ ਨਾ ਜਾਣੇ ਕੀ ਕੁਝ ਕਰ ਦਿੱਤਾ, ਤਖਤੋ ਤਾਜ ਨੂੰ ਛੱਡਤਾ। ਨਹੀਂ, ਦੇਖੋ, ਇਤਿਹਾਸ ਨੂੰ ਤੁਸੀਂ ਝੂਠਾ ਸਾਬਿਤ ਕਰ ਹੀ ਨਹੀਂ ਸਕਦੇ। ਇਹ ਤਾਂ ਗੁਰੂ ਮਹਾਰਾਜ ਆਪਣੇ ਅਕਾਲ ਪੁਰਖ ਵਾਹਿਗੁਰੂ ਨੇ ਉਦੋਂ ਤੋਂ ਹੀ ਇਹ ਰਚਨਾ ਰਚਾਈ ਹੋਈ ਹੈ। ਹੁਣ
ਤੁਸੀਂ ਅਕਸਰ ਹਰ ਇੱਕ ਫਿਲਮ ਦੇ ਵਿੱਚ ਕਈ ਕਿਰਦਾਰਾਂ ਦੇ ਵਿੱਚ ਸਾਨੂੰ ਦੇਖਦੇ ਹੁੰਦੇ ਹੋ, ਜ਼ਿਆਦਾਤਰ ਅਸੀਂ ਵਿਲਨ 'ਚ ਵੀ ਦੇਖਿਆ ਤੁਹਾਨੂੰ। ਅ, ਪਿੱਛੇ ਤੁਹਾਡੀ ਫਿਲਮ ਆਈ ਸੀ ਅ, ਹਾਂ, ਉਹਦੇ 'ਚ ਤੇ ਰਜਨੀ, ਅਮ, ਅਸੀਂ ਇਹਨੂੰ ਫਿਲਮ ਕਹੀਏ ਜਾਂ ਇੱਕ ਇਤਿਹਾਸ ਕਹੀਏ ਜਾਂ ਮੈਸੇਜ ਅਸੀਂ ਕਹੀਏ ਵੀ ਇੱਕ ਮੈਸੇਜ ਚੀਜ਼ ਹੈ, ਫੁੱਲ ਚੀਜ਼ ਹੈਗੀ ਹੈ।
ਦੇਖੋ, ਇਹ ਤਾਂ ਬਹੁਤ ਵਧੀਆ ਇੱਕ ਇਤਿਹਾਸ ਦੀ ਇੱਕ ਐਸੀ ਚੀਜ਼ ਸੀ ਜਿਹੜੀ ਲੁਕੀ ਹੋਈ ਸੀ। ਸੋ ਮੈਂ ਸਾਡੇ ਪ੍ਰੋਡਿਊਸਰ ਜਿਹੜੇ ਇਸ ਫਿਲਮ ਦੇ ਹੈਗੇ ਨੇ, ਮਿਸਟਰ ਪਿੰਕੀ, ਉਹਨਾਂ ਨੂੰ ਮੁਬਾਰਕਬਾਦ ਦੇਣਾ ਨੇ ਕਿ ਉਹਨਾਂ ਨੇ ਇੱਕ ਐਸਾ ਸਬਜੈਕਟ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਨਾ। ਬਹੁਤ ਵੱਡਾ ਇਤਿਹਾਸ ਹੈ। I think ਬਹੁਤ ਆਪਣੇ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਜੋ ਇਹ ਚੀਜ਼ ਹੈਗੀ ਹੈ ਨਾ। ਸੋ ਬੀਬੀ ਰਜਨੀ ਵਰਗੀਆਂ ਮਹਾਨ ਸ਼ਖਸੀਅਤਾਂ ਹਨਾ ਇਸ ਤਰ੍ਹਾਂ ਦੀਆਂ ਪੈਦਾ ਹੋਈਆਂ ਇਸ ਪੰਜਾਬ ਦੀ ਧਰਤੀ ਤੇ, ਜਿਨਨੇ ਆਪਣੇ ਮਤਲਬ ਅਸੂਲਾਂ ਤੇ ਚੱਲਣ ਲਈ, ਉਸ ਪਰਮਾਤਮਾ ਨੂੰ ਮੰਨਣ ਵਾਸਤੇ ਨਾ ਜਾਣੇ ਕੀ ਕੁਝ ਕਰ ਦਿੱਤਾ, ਤਖਤੋ ਤਾਜ ਨੂੰ ਛੱਡਤਾ।
ਮੇਰੇ ਹਿਸਾਬ ਨਾਲ ਪੰਜਾਬੀ ਤੋਂ ਵੱਧ ਸਬਰ ਵਾਲਾ ਬੰਦਾ ਹੀ ਨਹੀਂ ਕੋਈ ਹੋਣਾ ਵੀ ਚੱਲ ਕਿਸੇ ਰੂਪ ਵਿੱਚ, ਜਿਵੇਂ ਬੀਬੀ ਰਜਨੀ ਰੂਪ ਵਿੱਚ ਪੰਜਾਬੀ ਅੱਗੇ ਆਏ, ਮਤਲਬ ਇੱਕ ਪੰਜਾਬੀ ਕੁੜੀ ਬੀਬੀ ਰਜਨੀ ਦਾ ਅਸੀਂ ਰੋਲ ਵੀ ਕਹਿ ਦਈਏ ਜਾਂ ਅਸੀਂ ਪੁਰਾਣੀ ਬੀਬੀ ਰਜਨੀ ਦੀ ਗੱਲ ਕਰੀਏ, ਇੰਨਾ ਵੱਡਾ ਸਬਰ ਵੀ ਸ਼ਾਇਦ ਪੰਜਾਬੀਆਂ ਦੇ ਖਿੱਤੇ ਇਹ ਚੀਜ਼ਾਂ ਮਤਲਬ ਇਤਿਹਾਸ ਹੈਗਾ।
ਨਹੀਂ ਨਹੀਂ, ਦੇਖੋ, ਇਤਿਹਾਸ ਨੂੰ ਤੁਸੀਂ ਝੂਠਾ ਸਾਬਿਤ ਕਰ ਹੀ ਨਹੀਂ ਸਕਦੇ। ਇਹ ਤਾਂ ਗੁਰੂ ਮਹਾਰਾਜ ਆਪਣੇ ਅਕਾਲ ਪੁਰਖ ਵਾਹਿਗੁਰੂ ਨੇ ਉਦੋਂ ਤੋਂ ਹੀ ਇਹ ਰਚਨਾ ਰਚਾਈ ਹੋਈ ਹੈ। ਹੁਣ ਦੇਖੋ, ਆਪਾਂ ਨੂੰ ਕਹਿ ਰਹੇ ਸੀ, ਦੇਖੋ, ਮੈਂ ਜ਼ਿਆਦਾ ਵੈਸੇ ਗੱਲਾਂ ਨਹੀਂ ਕਰ ਪਾ ਸਕਦਾ ਕਿਉਂਕਿ ਸਬਜੈਕਟ ਬਹੁਤ ਵੱਡਾ ਔਰ ਮੇਰੇ ਅਲਫਾਜ਼ ਬਹੁਤ ਘੱਟ ਨੇ, ਪਰ ਮੈਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰੇ ਪੰਜਾਬੀਆਂ ਨੂੰ ਇਹ ਅਪੀਲ ਜ਼ਰੂਰ ਕਰਾਂਗਾ ਕਿ ਅਗਰ ਤੁਸੀਂ ਆਪਣੀ ਫੈਮਿਲੀ ਨਾਲ ਇਹ ਪਿਕਚਰ ਦੇਖੋਗੇ, ਤੁਹਾਨੂੰ ਜ਼ਿਆਦਾ ਕੁਝ ਬਹੁਤ ਜ਼ਿਆਦਾ ਪੜ੍ਹਨ ਦੀ ਲੋੜ ਨਹੀਂ। ਇਹ ਫਿਲਮ ਦੇਖ ਕੇ ਹੀ ਤੁਹਾਨੂੰ ਇਹ ਸਮਝ ਜਾਓਗੇ ਕਿ ਦੋ ਢਾਈ ਘੰਟਿਆਂ ਦੇ ਵਿੱਚ ਵੀ ਕੁਝ ਨਾ ਕੁਝ ਸਿੱਖ ਕੇ ਆਓਗੇ। ਮੇਰੇ ਕਹਿਣ ਦੀ ਲੋੜ ਵੀ ਨਹੀਂ ਪੈਣੀ, ਤੁਸੀਂ ਆਪੇ ਹੀ ਸਿੱਖ ਲੈਣਾ ਕਿ ਆਪਾਂ ਤਾਂ ਆਪ ਇੱਥੋਂ ਸਿੱਖ ਕੇ ਆਏ ਕਿ ਤੇਰਾ ਭਾਣਾ ਮਿੱਠਾ ਲਾਗੇ। ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ, ਉਹਦੇ ਹੁਕਮ ਦੇ ਅੰਦਰ ਰਹਿਣਾ ਚਾਹੀਦਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਹ ਫਿਲਮ ਜ਼ਰੂਰ ਦੇਖਣ ਔਰ ਅਮਰ ਹੰਡਲ ਸਾਹਿਬ ਦੀ ਡਾਇਰੈਕਸ਼ਨ, ਕਿਆ ਬਾਤ ਹੈ, ਕਿਆ ਬਾ ਕਮਾਲ। ਅਗਰ ਉਹਨਾਂ ਨੇ ਵਾਰਨਿੰਗ 'ਚ ਝੰਡੇ।